ਇਹ ਪਰਿਵਾਰ ਆਪਣੀ ਧੀ ਲਈ ਇਨਸਾਫ ਮੰਗ ਰਿਹਾ ਹੈ ਜਿਸ ਦਾ ਕੈਨੇਡਾ 'ਚ ਕਤਲ ਕਰ ਦਿੱਤਾ ਗਿਆ। ਸੰਗਰੂਰ ਦੀ 27 ਸਾਲਾ amanpreet kaur ਜੋ ਪੜ੍ਹਾਈ ਤੇ ਚੰਗੇ ਭਵਿੱਖ ਲਈ ਕੈਨੇਡਾ ਗਈ ਸੀ, ਉਸ ਦਾ ontario ਦੇ ਲਿੰਕਨ 'ਚ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਨ ਵਾਲੇ ਆਰੋਪੀ ਮਨਪ੍ਰੀਤ ਸਿੰਘ, ਜਿਸ ਦੀ ਉਮਰ 27 ਸਾਲਾਂ ਜਾਣੀ ਗਈ ਹੈ, ਉਸ ਨੂੰ ਕੈਨੇਡਾ ਦੇ ਵਿੱਚ ਮੋਸਟ ਵਾਂਟਡ ਕਰਾਰ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕੈਨੇਡਾ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਹਾਲਾਂਕਿ ਇਹ ਕਤਲ ਕਿਉਂ ਕੀਤਾ ਗਿਆ, ਇਸ ਬਾਰੇ ਕੋਈ ਪੁਸ਼ਟੀ ਨਹੀਂ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਹੈ ਕਿ ਅਮਨਪ੍ਰੀਤ ਹਮੇਸ਼ਾ ਖੁਸ਼ ਰਹਿੰਦੀ ਸੀ ਤੇ ਕਦੇ ਵੀ ਕੋਈ ਫਿਕਰ ਜਾਂ ਅੰਦਰੂਨੀ ਗੱਲ ਨਹੀਂ ਸੀ ਦੱਸਦੀ। ਪਰਿਵਾਰ ਨੇ ਦੱਸਿਆ ਕਿ 20 ਤਰੀਕ ਨੂੰ ਹੀ ਅਮਨਪ੍ਰੀਤ ਦਾ ਲਾਪਤਾ ਹੋਣ ਦੀ ਰਿਪੋਰਟ ਲਿਖਵਾਈ ਗਈ ਸੀ।
ਸੀ, ਬਹੁਤ ਹੀ ਮਿਹਨਤੀ ਸੀਗੀ। ਸਾਨੂੰ 20 ਤਰੀਕ ਨਾਲ ਗੱਲ ਵੀ ਹੋਈ ਆ ਵੀ ਡੈਡੀ ਮੈਂ ਆਉਂਗੀ, ਮਹੀਨੇ ਕੁ ਤੱਕ ਮੇਰੀ PR ਹੋ ਜਾਣੀ ਆ, ਵੀ ਉਹ ਤੋਂ ਬਾਅਦ ਮੈਂ ਆ ਜਾਊਂਗੀ ਛੁੱਟੀ ਲੈ ਕੇ ਇੱਥੋਂ।
ਹੈਂ?
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਿਆ ਜੀ?
ਸਾਨੂੰ ਬਸ ਉੱਥੋਂ ਉਬਰ ਕਰਾ ਕੇ ਆਪਦੀ ਡਿਊਟੀ 'ਤੇ ਜਾ ਰਹੀ ਸੀਗੀ।
ਹੂੰ।
ਉਹ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ
ਸਤਿ ਸ਼੍ਰੀ ਅਕਾਲ।
ਹੂੰ ਹੂੰ।
ਅਤੇ 24 ਘੰਟੇ ਵਾਂਗੂ ਬੰਦ ਰਿਹਾ।
ਹਾਂ, ਬਹੁਤ
ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ, ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ। ਫਿਰ ਜਦੋਂ ਉਹਨੇ ਰਪਟ ਲਿਖਾਈ ਉੱਥੇ,
ਬਹੁਤ ਮਾੜੀ ਗੱਲ ਹੋਈ ਹੈ।
ਹੂੰ।
ਉੱਥੇ ਜਾ ਕੇ ਪਤਾ ਲੱਗਿਆ ਵੀ ਉਹਦੀ ਬੋਡੀ ਮਿਲੀ 2 ਦਿਨ ਬਾਅਦ ਅਤੇ ਉਹ ਤੋਂ ਬਾਅਦ ਫਿਰ ਉਹਨੇ ਪਛਾਣ ਕੀਤੀ ਵੀ ਹਾਂ ਮੇਰੀ ਹੈ।
ਹੂੰ।
ਹੂੰ ਹੂੰ ਹੂੰ
ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ। ਪਰਿਵਾਰ ਵੀ ਬਹੁਤ ਹੈਂਡ ਟੂ ਮਾਊਥ ਆ ਜੀ। ਬਸ ਪਰਮਾਤਮਾ ਕਰੇ ਵੀ ਸਾਡੀ ਬੇਟੀ ਨੂੰ ਅਸੀਂ ਆਖਰੀ ਉਹਦੀ ਰਿਵਾਜ ਪੂਰੇ ਕਰਨੇ ਚਾਹੁੰਦੇ ਹਾਂ ਵੀ ਇੱਥੇ ਲੈ ਕੇ ਅਸੀਂ ਬੋਡੀ ਨੂੰ ਲਿਆਤਾ ਜਾਵੇ ਸਾਡੇ, ਵੀ ਸਾਡੀ ਜਿੰਨੀ ਵੱਧ ਤੋਂ ਵੱਧ ਮਦਦ ਹੋਈ ਹੈਗੀ।
ਪਤਾ ਨਹੀਂ, ਬਸ ਉਹ ਰਾਈਟ ਕਰਕੇ ਗਈ ਸੀਗੀ। ਉਹ ਗੱਡੀ ਉਹਨੇ ਵੇਚਤੀ ਸੀ, 5-7 ਦਿਨਾਂ ਤੋਂ ਰਾਈਟ 'ਤੇ ਜਾ ਰਹੀ ਸੀ ਉਹ ਬਸ। ਅੱਗੇ ਉਹਨੇ ਆਉਣਾ ਸੀ, ਇੰਡੀਆ ਆਉਣਾ ਸੀ, PR ਉਹਦੀ ਸਮਝ ਲਾ ਹੋ ਗਈ ਸੀ, ਅਗਲੇ ਮਹੀਨੇ ਇੰਡੀਆ ਆ ਜਾਣਾ।
ਪਰਿਵਾਰ ਨਾਲ ਗੱਲਬਾਤ ਦੌਰਾਨ ਅਮਨਪ੍ਰੀਤ ਦੇ ਪਿਤਾ ਨੇ ਅਮਨਪ੍ਰੀਤ ਦੇ ਕਤਲ ਕਰਨ ਵਾਲੇ ਸ਼ਖਸ ਬਾਰੇ ਕੀ ਕਿਹਾ, ਉਹ ਵੀ ਸੁਣੋ।
ਨਹੀਂ, ਉੱਧਰਲੀ ਪੁਲਿਸ ਨੇ ਹਜੇ ਸਾਨੂੰ ਕੋਈ ਇਨਵੈਸਟੀਗੇਸ਼ਨ ਕਾਗਜ਼ ਨਹੀਂ ਦਿੱਤਾ ਵੀ ਕੀ ਗੱਲਬਾਤ ਹੋਈ ਆ। ਅਤੇ ਐਂ ਸੁਣੀਦਾ ਵੀ ਉਹ ਮੁੰਡਾ ਮੋਸਟ ਵਾਂਟਡ ਕਰਤਾ ਉੱਥੇ ਕੈਨੇਡਾ ਦੇ ਵਿੱਚ, ਕੈਨੇਡਾ ਉਹ ਛੱਡ ਕੇ ਨਿਕਲ ਚੁੱਕੇ ਆ।
ਹੂੰ। ਹੂੰ। ਤੇ ਹੁਣ ਇੰਡੀਆ ਲਿਆਉਣ ਵਾਸਤੇ ਕੋਈ ਗੱਲਬਾਤ ਹੋਈ ਕਿ ਨਹੀਂ ਹੋਈ?
ਇੰਡੀਆ ਲਿਆਉਣ ਵਾਸਤੇ ਫਿਰ ਬੇਟੀ ਐਫਰਟਸ ਕਰ ਰਹੀ ਆ ਉੱਥੇ ਕੈਨੇਡਾ ਦੇ ਵਿੱਚ, ਉਹਨੂੰ ਹੀ ਪਤਾ, ਸਾਨੂੰ ਤਾਂ ਉਰੇ ਬੈਠਿਆਂ ਨੂੰ ਕੀ ਪਤਾ ਹੁਣ ਵੀ ਕੀ ਕਰਨਾ।
ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਅੱਛੀ ਜੋਬ ਕਰੇ ਅਤੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ। ਅਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾ ਹੈਗਾ। ਵਿਆਹ ਦੇ ਚਾਅ ਚੱਲ ਰਹੇ ਸੀਗੇ, ਖੁਸ਼ੀਆਂ ਚੱਲ ਰਹੀਆਂ ਸੀ, ਜਵਾਨ ਬੱਚੀ ਸੀ, ਵੈਲ ਸੈਟਲਡ ਸੀਗੀ, ਆਪਣੀ ਕਮਾਈ ਆਪ ਕਰ ਰਹੀ ਸੀਗੀ, ਕੋਈ ਪਰਿਵਾਰ 'ਤੇ ਵਜਨ ਨਹੀਂ ਸੀਗਾ, ਬੜੇ ਖੁਸ਼ ਸੀਗੀ, ਖੁਸ਼ ਦੀ ਵੀ ਬੱਚਾ ਸੀਗਾ ਸਾਡਾ ਤਾਂ ਗੁਆਂਢ ਦਾ ਬੱਚਾ ਹੀ ਬਹੁਤ ਖੁਸ਼ ਵੀ ਸੀਗਾ ਅਤੇ ਕੋਈ ਟੈਨਸ਼ਨ ਨਹੀਂ ਸੀ। ਪਰ ਬਹੁਤ ਮਾੜਾ ਹੋਇਆ ਅਤੇ ਸਾਰੇ ਪਰਿਵਾਰ ਨੂੰ ਅਤੇ ਸਾਡੇ ਮੁਹੱਲੇ ਨੂੰ ਬਹੁਤ ਵੱਡਾ ਇਹ ਘਾਟਾ ਪੈ ਗਿਆ। ਪਰਿਵਾਰ ਤਾਂ ਪਿਆ ਅਤੇ ਸਾਡੀ ਬੱਚੀ ਜਿਹੜੀ ਗਈ ਹੈ, ਬਹੁਤ ਮਾੜਾ ਹੋਇਆ। ਅਤੇ ਸਰਕਾਰ ਨੂੰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜੇ ਸਾਡੇ ਇੱਥੇ ਹਾਲਾਤ ਚੰਗੇ ਹੋਣਗੇ ਪੰਜਾਬ 'ਚ, ਸਾਡੇ ਬੱਚੇ ਕਿਉਂ ਬਾਹਰ ਜਾਣ? ਅਤੇ ਪੰਜਾਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਹੀ ਸਾਡੇ ਜਿਹੜੇ ਨੁਕਸਾਨ ਹੋ ਰਹੇ ਨੇ।
ਤੇ ਇਸ ਤਰ੍ਹਾਂ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਪਰ ਕੈਨੇਡਾ ਦੇ ਵਿੱਚ ਪੰਜਾਬੀ ਬੱਚਿਆਂ ਦੇ ਕਤਲ ਹੋਣੇ ਸਰਕਾਰਾਂ ਖਿਲਾਫ ਵੱਡੇ ਸਵਾਲ ਖੜ੍ਹੇ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।